ਸਤਿਕਾਰਯੋਗ ਚੌਧਰੀ ਵਿਕਾਸਦੀਪ ਜੀ, ਸਾਡੇ ਜਲਾਲਾਬਾਦ ਨਗਰਪਾਲਿਕਾ ਦੇ ਪ੍ਰਧਾਨ ਸਾਹਿਬ ਔਰ ਇੱਥੇ ਬਿਰਾਜਮਾਨ ਸਾਡੇ ਸਾਰੇ ਪਾਰਟੀ ਦੇ ਪ੍ਰਧਾਨ ਸਾਹਿਬਾਨ, ਸਾਰੇ ਕੌਂਸਲਰ ਸਾਹਿਬਾਨ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਵੱਖ-ਵੱਖ ਫਰੰਟਲ ਆਰਗੇਨਾਈਜੇਸ਼ਨ ਦੇ ਸਾਰੇ ਸਾਡੇ ਅਹੁਦੇਦਾਰ ਸਾਹਿਬਾਨ ਔਰ ਸਾਰੇ ਸਤਿਕਾਰਯੋਗ ਵੀਰੋ, ਮੈਂ ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਨਾ, ਕਿਉਂਕਿ ਮੈਂ ਕੱਲ੍ਹ ਤੇ ਅੱਜ ਖਾਸ ਤੌਰ ਤੇ, ਵਿਸ਼ੇਸ਼ ਤੌਰ ਤੇ ਸਵੇਰੇ ਹੀ ਪ੍ਰੋਗਰਾਮ ਬਣਾਇਆ ਸੀ, ਦਰਸ਼ਨ ਪ੍ਰਧਾਨ ਜੀ ਹੋਰਾਂ ਨਾਲ ਵੀ ਗੱਲ ਕੀਤੀ ਤੇ ਜਿੰਨੇ ਹੋਰ ਇੱਧਰ ਬੈਠੇ ਨੇ, ਡਾਕਟਰ ਸ਼ਿਵ ਛਾਬੜਾ ਜੀ, ਜਿਨ੍ਹਾਂ ਦੇ ਨਾਲ ਮੈਂ ਗੱਲ ਕਰ ਸਕਦਾ ਸੀ, ਉਹਨਾਂ ਸਾਰਿਆਂ ਦੇ ਨਾਲ ਕੋਸ਼ਿਸ਼ ਕਰਕੇ ਮੈਂ ਉਹਨਾਂ ਸਾਰਿਆਂ ਨੂੰ ਕਿਹਾ ਕਿ ਆਪਾਂ ਘੱਟੋ ਘੱਟ ਇੱਕ ਵਾਰੀ ਸ਼ਾਮ ਨੂੰ ਇਕੱਠੇ ਹੋ ਜਾਈਏ, ਮਿਲ ਲਈਏ, ਤਾਂ ਜੋ ਕਿ ਜਿਹੜੀ ਸ਼ਹਿਰ ਦੀ ਉਹ ਅਗਲਾ ਪ੍ਰੋਗਰਾਮ ਉਹਨੂੰ ਉਲੀਕ ਸਕੀਏ। ਆਪਣੇ ਕੋਲ ਟਾਈਮ ਬੜਾ ਥੋੜ੍ਹਾ ਹੈ। ਅੱਜ ਤੋਂ ਬਾਅਦ ਇਲੈਕਸ਼ਨ ਦੇ ਵਿੱਚ ਤਕਰੀਬਨ 13-14 ਦਿਨ ਨੇ। 13-14 ਦਿਨ ਦੇ ਵਿੱਚ ਆਪਾਂ ਜੇ ਕੈਂਡੀਡੇਟ ਨੂੰ ਉਡੀਕਦੇ ਰਹੇ ਤਾਂ ਮੈਂ ਮਹਿਸੂਸ ਕਰਨਾ ਕਿ ਐਡਾ ਵੱਡਾ ਇਲੈਕਸ਼ਨ ਹੈ, ਕੈਂਡੀਡੇਟ ਹਰ ਜਗ੍ਹਾ ਤੇ ਨਹੀਂ ਜਾ ਸਕਦਾ। ਕੋਈ ਵੀ ਕੈਂਡੀਡੇਟ ਹੋਵੇ, ਸ਼ੇਰ ਸਿੰਘ ਘੁਬਾਇਆ ਜੀ ਨੇ, ਉਹਨਾਂ ਨੇ ਠੀਕ ਹੈ ਕਿ ਸਾਰੀ ਜਗ੍ਹਾ ਜਾ ਕੇ ਹਲਕਿਆਂ ਦੇ ਵਿੱਚ ਜਾਣਾ ਹੈ, ਪਰ ਨਾ ਉਹ ਹਰ ਪਿੰਡ ਦੇ ਵਿੱਚ ਜਾ ਸਕਦੇ ਨੇ, ਹਰ ਵਾਰਡ ਵਿੱਚ ਵੀ ਨਹੀਂ ਜਾ ਸਕਦੇ। ਕਿਤੇ ਕੋਈ ਵੱਡੀਆਂ ਮੀਟਿੰਗਾਂ ਹੋਣਗੇ, ਉੱਥੇ ਉਹਨਾਂ ਨੂੰ ਵੀ ਲੈ ਕੇ ਆਵਾਂਗੇ ਤੇ ਜੋ ਬਾਹਰੋਂ ਲੀਡਰ ਆਉਣਗੇ, ਉਹਨਾਂ ਨੂੰ ਵੀ ਕੋਸ਼ਿਸ਼ ਕਰਾਂਗੇ ਕਿ ਆਪਾਂ ਇਹ ਜਲਾਲਾਬਾਦ ਤੇ ਜਲਾਲਾਬਾਦ ਦੇ ਨੇੜੇ ਲਿਆ ਕੇ ਉਹਨਾਂ ਦੇ ਵੀ ਜਿਹੜੇ ਵਿਚਾਰ ਸੁਣ ਸਕੀਏ ਔਰ ਉਹਨਾਂ ਦਾ ਵੀ ਫਾਇਦਾ ਲੈ ਸਕੀਏ। ਮੈਂ ਅੱਜ ਇਸ ਕਰਕੇ ਹੀ ਜਿਸ ਤਰੀਕੇ ਦੇ ਨਾਲ ਤੁਸੀਂ ਸਾਰੇ ਮੇਰੇ ਦੋਸਤਾਂ ਨੇ ਗੱਲ ਕੀਤੀ, ਕਿਉਂਕਿ ਜਲਾਲਾਬਾਦ ਦੇ ਵਿੱਚ ਜਿਹੜੀ ਕਾਂਗਰਸ, ਜੇ ਆਪਾਂ ਇਹਦੀ ਗੱਲ ਕਰੀਏ, ਜਦੋਂ ਅੱਤਵਾਦ ਆਇਆ, ਕਿਉਂਕਿ ਆਹ ਸਾਰੇ ਬੈਠੇ ਨੇ, ਮੇਰੇ ਤੋਂ ਵੱਡੇ ਨੇ, ਸ਼ਿਵ ਛਾਬੜਾ ਜੀ, ਇਹਨਾਂ ਨੂੰ ਪਤਾ ਹੈ, ਕਿਸੇ ਵੇਲੇ ਇੱਥੇ ਬੜਾ ਬੋਲਬਾਲਾ ਹੁੰਦਾ ਸੀ ਅੱਤਵਾਦ ਤੋਂ ਪਹਿਲਾਂ ਵੀ ਕਾਂਗਰਸ ਪਾਰਟੀ ਦਾ। ਔਰ ਜਦੋਂ ਅੱਤਵਾਦ ਪੰਜਾਬ ਦੇ ਵਿੱਚ ਆਇਆ ਤਾਂ ਉਸ ਵੇਲੇ ਕਾਂਗਰਸ ਇੱਕ ਵਾਰੀ ਬਿਲਕੁਲ ਖਤਮ ਹੋ ਗਈ ਸੀ। ਔਰ ਉਸ ਵੇਲੇ ਮੈਨੂੰ ਤੁਹਾਡੇ ਲੋਕਾਂ ਦੀ, ਕਿਉਂਕਿ ਜਿੰਨੇ ਬਜ਼ੁਰਗ ਸੀ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਮੌਕਾ ਮਿਲਿਆ ਔਰ ਅਸੀਂ ਸਾਰਿਆਂ ਨੇ ਰਲ ਮਿਲ ਕੇ ਕਾਂਗਰਸ ਪਾਰਟੀ ਨੂੰ ਖੜ੍ਹਾ ਕੀਤਾ। ਇੱਕ ਇਹੋ ਜਿਹਾ ਪੜਾਅ ਆ ਗਿਆ, ਮੈਂ ਕਹਿੰਦਾ ਕਿ ਕੋਈ ਪਰਮਾਤਮਾ ਦੇ ਵੱਲੋਂ, ਕਿਉਂਕਿ ਹਾਲਾਤ ਐਸੇ ਬਣ ਗਏ ਨੇ ਕਿ ਕੋਈ ਪਤਾ ਹੀ ਨਹੀਂ ਲੱਗਦਾ ਕਿ ਪਤਾ ਨਹੀਂ ਕਿਹੜਾ ਕਿੱਧਰ ਫਿਰਦਾ, ਕੋਈ ਲੀਡਰ ਕਿੱਧਰ ਫਿਰਦਾ, ਕਿ ਜਿਹੜਾ ਵਰਕਰ ਕਿੱਧਰ ਫਿਰਦਾ ਹੈ। ਪਤਾ ਨਹੀਂ ਕੋਈ ਪਰਮਾਤਮਾ ਵੱਲੋਂ ਇਹੋ ਜਿਹੀ ਕੋਈ ਲਿਖੀ ਜਿਹੀ ਗੱਲ ਆ ਗਈ। ਪਰ ਫਿਰ ਵੀ ਉਹਨਾਂ ਹਾਲਾਤਾਂ ਤੇ ਕੰਟਰੋਲ ਕਰਦੇ ਹੋਏ ਮੈਂ ਖਾਸ ਤੌਰ ਤੇ ਰਾਹੁਲ ਗਾਂਧੀ ਜੀ, ਉਹਨਾਂ ਨੂੰ ਇਸ ਚੀਜ਼ ਦੀ ਮੁਬਾਰਕਬਾਦ ਵੀ ਦੇਣਾ ਚਾਹੁੰਦਾ ਕਿ ਐਡੀ ਵੱਡੀ ਮੁਸ਼ਕਲਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹਨਾਂ ਨੇ 1.5-2 ਸਾਲ ਇਸ ਪਾਰਟੀ ਨੂੰ ਚਲਾਇਆ ਹੈ ਤੇ ਅੱਜ ਦੇਸ਼ ਦੇ ਵਿੱਚ ਉਹਨਾਂ ਨੇ ਇੱਕ ਵਾਰੀ ਫਿਰ ਕਾਂਗਰਸ ਨੂੰ ਖੜ੍ਹਾ ਕਰਕੇ ਦਿੱਤਾ ਹੈ, ਉਹਦੇ ਵਾਸਤੇ ਉਹਨਾਂ ਨੂੰ ਜਿੰਨੀ ਅਸੀਂ ਉਹਨਾਂ ਦੀ ਐਪਰੀਸ਼ੀਏਟ ਕਰ ਲਈਏ, ਮੈਂ ਮਹਿਸੂਸ ਕਰਨਾ ਕਿ ਓਨੀ ਥੋੜ੍ਹੀ ਹੈ। ਤੇ ਜੇ ਅਸੀਂ ਆਪਣੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵੀ ਸਾਡੇ ਜਿਹੜੇ ਪ੍ਰਧਾਨ ਨੇ ਰਾਜਾ ਵੜਿੰਗ ਜੀ ਤੇ ਪ੍ਰਤਾਪ ਸਿੰਘ ਬਾਜਵਾ, ਜੋ ਉਹ ਇਹਨਾਂ 2.25 ਸਾਲਾਂ ਦੇ ਵਿੱਚ ਕਰ ਸਕਦੇ ਸੀ, ਉਹਨਾਂ ਨੇ ਵੀ ਇਸ ਪਾਰਟੀ ਨੂੰ ਖੜ੍ਹਾ ਕਰਨ ਦੀ ਜਿਹੜੀ ਪੂਰੀ ਕੋਸ਼ਿਸ਼ ਕੀਤੀ, ਕਿਉਂਕਿ ਲੋਕਾਂ ਨੇ ਤਾਂ ਪੰਜਾਬ ਦਿਆਂ ਨੇ ਫੈਸਲਾ ਕੀਤਾ ਕਿ ਇੱਕ ਨਵਾਂ ਰਾਜ ਲੈ ਆਓ, ਅਕਾਲੀ ਦਲ ਵਾਲੇ ਵੀ ਗੰਦੇ ਨੇ ਤੇ ਕਾਂਗਰਸ ਵਾਲੇ ਵੀ ਗੰਦੇ ਨੇ, ਇੱਕ ਨਵਾਂ ਸਿਸਟਮ ਨੂੰ ਲੈ ਆਓ ਤੇ ਸ਼ਾਇਦ ਉਸ ਸਿਸਟਮ ਦੇ ਵਿੱਚ ਆ ਕੇ ਪੰਜਾਬ ਦੇ ਲੋਕਾਂ ਦਾ ਭਲਾ ਹੋ ਜਾਏਗਾ। ਪਰ ਜੋ ਪੰਜਾਬ ਦੇ ਲੋਕਾਂ ਦਾ ਤੁਹਾਡੇ ਸਾਹਮਣੇ ਹੋਇਆ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੇ ਅੱਜ ਕਹਿਣਾ ਚਾਲੂ ਕਰਤਾ ਕਿ ਇਹਦੇ ਨਾਲੋਂ ਤਾਂ ਜਿਹੜੇ ਸਾਰੀਆਂ ਪਾਰਟੀਆਂ ਵਾਲੇ ਚੰਗੇ ਨੇ, ਜਿਹੜੇ ਆਮ ਆਦਮੀ ਪਾਰਟੀ ਵਾਲੇ ਜਿਸ ਤਰੀਕੇ ਨਾਲ ਲੋਕਾਂ ਦੇ ਪੱਲੇ ਪੈ ਗਏ ਨੇ, ਇੱਕ ਹਾਲਾਤ ਇਹੋ ਜਿਹਾ ਬਣ ਗਿਆ, ਕਿਉਂਕਿ ਸਰਕਾਰ ਦਾ ਹਮੇਸ਼ਾ ਪਲੱਸ ਪੁਆਇੰਟ ਤਾਂ ਹੁੰਦਾ ਹੀ ਹੁੰਦਾ, ਕੋਈ ਤੇ ਸ਼ੱਕ ਵਾਲੀ ਗੱਲ ਨਹੀਂ, ਚਾਹੇ ਕੋਈ ਦਿੱਲੀ ਦੇ ਵਿੱਚ ਗਵਰਨਮੈਂਟ ਹੈ, ਚਾਹੇ ਪੰਜਾਬ ਦੇ ਵਿੱਚ ਗਵਰਨਮੈਂਟ ਹੈ, ਪਰ ਸਭ ਤੋਂ ਵੱਡਾ ਪਲੱਸ ਪੁਆਇੰਟ ਹੁੰਦਾ ਜਨਤਾ ਦਾ। ਜਿੱਧਰ ਜਨਤਾ ਜਿਹੜੀ ਖੜੀ ਹੋ ਜਾਏ, ਉਹਦੇ ਨਾਲੋਂ ਕੋਈ ਵੱਡੀ ਸ਼ਕਤੀ ਨਹੀਂ ਹੁੰਦੀ, ਚਾਹੇ ਕੋਈ ਪੰਜਾਬ ਸਰਕਾਰ ਹੋਏ, ਚਾਹੇ ਕੋਈ ਦਿੱਲੀ ਦੀ ਸਰਕਾਰ ਹੋਏ। ਔਰ ਮੈਂ ਜੋ ਮਹਿਸੂਸ ਕਰਨਾ, ਜਿਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਮਾਹੌਲ ਬਣਿਆ, ਮੇਰੇ ਕੋਲ ਅੱਜ ਹੀ ਮੈਂ ਰਾਜਸਥਾਨ ਦੇ ਇੱਥੇ ਮੇਰੇ ਨਾਲ ਦੋ ਤਿੰਨ ਬੰਦੇ ਬੈਠੇ ਸੀ, ਇੱਕ ਉੱਥੇ ਰਾਏ ਸਿੰਘ ਨਗਰ ਦਾ ਸੀ ਤੇ ਇੱਕ ਪਰਾਂ ਪਰਲੀ ਮੰਡੀ ਦਾ ਸੀ, ਕਿਉਂਕਿ ਅੱਜ ਤੋਂ 5.5 ਮਹੀਨੇ ਪਹਿਲਾਂ ਰਾਜਸਥਾਨ ਦੀਆਂ ਚੋਣਾਂ ਹੋਈਆਂ ਨੇ ਤੇ ਰਾਜਸਥਾਨ ਦੇ ਵਿੱਚ ਬੀਜੇਪੀ ਦੀ ਗਵਰਨਮੈਂਟ ਬਣੀ ਹੈ। ਲੋਕਾਂ ਨੇ ਇਹ ਕਹਿਣਾ ਚਾਲੂ ਕਰਤਾ ਕਿ 25 ਦੇ 25 ਜਿਹੜੇ ਐਮਪੀ ਉਹ ਜਿਹੜੇ ਜਾ ਕੇ ਉਹ ਬੀਜੇਪੀ ਪਾਰਟੀ ਦੇ ਬਣਨਗੇ। ਪਰ ਅੱਜ ਜਦੋਂ ਰਾਜਸਥਾਨ ਦੇ ਵਿੱਚ ਆਪਾਂ ਨੂੰ 12-13 ਸੀਟਾਂ ਮਿਲ ਰਹੀਆਂ ਨੇ ਤੇ ਪੰਜਾਬ ਦਾ ਅੱਗੇ ਹੀ ਲੋਕ ਕਹਿੰਦੇ ਨੇ ਕਿ ਪੰਜਾਬ ਕਾਂਗਰਸ ਪਾਰਟੀ ਦੀ ਜਿਹੜੀ ਸਾਡੇ 13 ਦੀ 13 ਸੀਟਾਂ ਨੇ, ਚਾਹੇ ਭਗਵੰਤ ਮਾਨ ਕੁਝ ਕਹੀ ਜਾਏ, ਕਿਉਂਕਿ ਇਹਦੇ ਵਾਸਤੇ ਠੀਕ ਹੈ ਜੋ ਮੇਰੇ ਦੋਸਤਾਂ ਨੇ ਸਾਰਿਆਂ ਨੇ ਗੱਲਾਂ ਕੀਤੀਆਂ ਨੇ, ਆਪਾਂ ਨੂੰ ਮਿਹਨਤ ਜ਼ਰੂਰ ਕਰਨੀ ਪੈਗੀ। ਪੁਰਾਣੀ ਜਿਹੜੀ ਆਲਸ ਉਹਨੂੰ ਜ਼ਰੂਰ ਛੱਡਣਾ ਪਏਗਾ, ਜਿਹੜਾ ਪੁਰਾਣੇ 2.25 ਸਾਲਾਂ ਦੇ ਵਿੱਚ ਆਪਾਂ ਨੂੰ ਆਰਾਮ ਪ੍ਰਸਤੀ ਦੀ ਆਦਤ ਪੈ ਗਈ, ਉਹਦੇ ਵਾਸਤੇ ਬਾਹਰ ਨਿਕਲਣਾ ਪਏਗਾ। ਔਰ ਉਹਦੇ ਵਾਸਤੇ ਜੇ ਅਸੀਂ ਬਾਹਰ ਨਿਕਲ ਜਾਂਗੇ ਤੇ ਮੈਂ ਮਹਿਸੂਸ ਕਰਨਾ ਕਿ ਆਪਾਂ ਪਾਰਟੀ ਨੂੰ ਵੀ ਤਗੜਾ ਕਰ ਲਾਂਗੇ। ਤੇ ਖਾਸ ਤੌਰ ਤੇ ਜੇ ਮੈਂ ਸ਼ਹਿਰ ਦੀ ਗੱਲ ਕਰਾਂ, ਕਿਉਂਕਿ ਤੁਸੀਂ ਸ਼ਹਿਰ ਵਾਲੇ ਸਾਰੇ ਮੇਰੇ ਭਰਾ ਬੈਠੇ ਜੇ, ਕਿਉਂਕਿ ਜਦੋਂ ਕਿਤੇ ਇਲੈਕਸ਼ਨ ਹੁੰਦਾ ਹੈ ਤੇ ਹਮੇਸ਼ਾ ਸ਼ਹਿਰਾਂ ਤੋਂ ਪਿੰਡਾਂ ਨੂੰ ਹਵਾ ਚੱਲਦੀ। ਜੇ ਸ਼ਹਿਰ ਦੇ ਵਿੱਚ ਆਪਾਂ ਹਵਾ ਚੰਗੀ ਬਣਾ ਲਾਂਗੇ ਤੇ ਪਿੰਡਾਂ ਦੇ ਵਿੱਚ ਹੋਰ ਚੰਗੀ ਹੋ ਜਾਏਗੀ, ਚਾਹੇ ਅੱਗੇ ਵੀ ਬੜੀ ਚੰਗੀ ਚੱਲ ਰਹੀ। ਉਹਦੇ ਵਾਸਤੇ ਆਪਾਂ ਨੂੰ ਕੰਮ ਕਰਨਾ ਪਏਗਾ। 17 ਆਪਣੀਆਂ ਵਾਰਡਾਂ ਨੇ, ਮੈਂ ਵੀ ਇਲੈਕਸ਼ਨ ਲੜਦਾ ਰਿਹਾ, ਚੌਧਰੀ ਸਾਹਿਬ ਤੁਸੀਂ ਵੀ ਆ ਸਾਰੇ ਜਿੰਨੇ ਕੌਂਸਲਰ ਬੈਠੇ ਜੇ ਸਾਰੇ ਇਲੈਕਸ਼ਨ ਲੜੇ ਨੇ, ਕਿਉਂਕਿ ਆਪਾਂ ਜੇ ਜਲਾਲਾਬਾਦ ਦੇ ਵਿੱਚ 17 ਦੇ 17 ਜਿਹੜੀਆਂ ਆਪਣੀਆਂ ਵਾਰਡਾਂ ਨੇ, ਚਾਹੇ ਉਹਦੇ 34 ਬੂਥ ਬਣਦੇ ਨੇ, ਚਾਹੇ 35 ਬੂਥ ਬਣਦੇ ਨੇ, ਉਹਨਾਂ ਨੂੰ ਠੀਕ ਤਰੀਕੇ ਦੇ ਨਾਲ ਕੰਪੇਨ ਬਣਾ ਲਈਏ, ਉਹਦੀ ਕੰਪੇਨ ਕਰ ਲਈਏ। ਔਰ ਮੇਰੀ ਤੇ ਵੀ ਤੁਹਾਨੂੰ ਇੱਕ ਬੇਨਤੀ ਆਪਣੇ ਵੱਲੋਂ ਇੱਕ ਨਿਗੂਣੀ ਜਿਹੀ ਮੈਂ ਸਲਾਹ ਦਿੰਦਾ ਕਿ ਕੋਈ ਇਹੋ ਜਿਹੀ ਕੰਪੇਨ ਕਮੇਟੀ ਬਣਾ ਲਓ ਸ਼ਹਿਰ ਵਾਲੇ, ਜਿਹਦੇ ਸਾਰੇ ਸ਼ਹਿਰ ਵਾਲੇ ਹੋਣ, ਕੋਈ ਪਿੰਡਾਂ ਵਾਲਿਆਂ ਨੂੰ ਲੈਣਾ ਤਾਂ ਤੁਹਾਡੀ ਮਰਜ਼ੀ ਹੈ। ਉਹਦੇ ਵਾਸਤੇ ਜਦੋਂ ਵੀ ਮੈਨੂੰ ਕਹੋਗੇ, ਮੈਂ ਤਾਂ ਕਿਤੇ ਨਾ ਬਾਹਰ ਜਾਣਾ ਹੈ, ਨਾ ਮੈਨੂੰ ਕਿਤੇ ਕੋਈ ਪੰਜਾਬ ਦੇ ਵਿੱਚ ਕੰਪੇਨ ਕਰਨ ਦੀ ਲੋੜ ਹੈ, ਨਾ ਮੈਨੂੰ ਕਿਤੇ ਕੋਈ ਬਾਹਰਲੇ ਦੇਸ਼ ਦੇ, ਕਿਤੇ ਪਰਦੇਸ਼ ਦੇ ਵਿੱਚ ਜਾਣ ਦੀ ਲੋੜ ਹੈ। ਮੈਂ 24 ਘੰਟੇ ਜਲਾਲਾਬਾਦ, ਗੁਰੂ ਸਾਹਿਬ, ਫਾਜ਼ਿਲਕਾ, ਜਿੱਥੇ ਵੀ ਮੇਰੀ ਲੋੜ ਹੈ ਪਾਰਟੀ ਨੂੰ, ਉਹਦੇ ਵਾਸਤੇ ਮੈਂ ਹਾਜ਼ਰ ਹਾਂ। ਰਾਤ ਦੇ 12 ਵਜੇ ਕਹੋ ਤਾਂ 12 ਵਜੇ ਹਾਜ਼ਰ ਹਾਂ।
ਔਰ ਤਗੜੇ ਹੋ ਜਾਓ, ਕਿਉਂਕਿ ਜੋ ਇਹਨਾਂ ਨੇ ਗੰਦ ਪਾਇਆ ਆਮ ਆਦਮੀ ਪਾਰਟੀ ਵਾਲਿਆਂ ਨੂੰ, ਇਹਨਾਂ ਸਾਰੀਆਂ ਗੱਲਾਂ ਨੂੰ ਜੇਕਰ ਆਪਾਂ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ ਔਰ ਜਿਸ ਤਰੀਕੇ ਦੇ ਨਾਲ ਮਿਸਰੂਲ ਜਿਹੜੀ ਕਰ ਰਹੀ ਹੈ ਜਿਹੜੀ ਬੀਜੇਪੀ, ਇਹ ਸਾਰੀਆਂ ਗੱਲਾਂ ਕਰਾਂਗੇ ਤੇ ਲੋਕ ਆਪਣਾ ਸਾਥ ਦੇਣਗੇ। ਕੰਪੇਨ ਕਮੇਟੀ ਬਣਾਓ, ਉਹਦੇ ਨਾਲ ਕੋਈ ਕੋਆਰਡੀਨੇਸ਼ਨ ਕਮੇਟੀ ਬਣਾ ਲਓ ਜਿਹੜੀਆਂ ਆਪਣੀ ਵਾਰਡਾਂ ਦੀ ਵੀ, ਉਹਦੇ ਨਾਲ ਆਪਾਂ, ਕਿਉਂਕਿ ਆਪਣੇ ਕੋਲ 14-15 ਦਿਨ ਨੇ, 14-15 ਦਿਨਾਂ ਦੇ ਵਿੱਚ ਆਪਾਂ ਇਹੋ ਜਿਹੀ ਫੌਜ ਤਿਆਰ ਕਰ ਲਈਏ ਜਿਹੜੀ 35 ਦੇ 35 ਬੂਥਾਂ ਤੇ। ਇਹ ਮੈਂ ਦਾਅਵੇ ਦੇ ਨਾਲ ਕਹਿ ਸਕਦਾ ਕਿ ਚਾਹੇ ਕੁਛ ਕਹੀ ਜਾਓ ਬੀਜੇਪੀ ਦੀ, ਕਿਉਂਕਿ ਜਲਾਲਾਬਾਦ ਜਿਹੜਾ ਸ਼ਹਿਰ ਹੈ ਹਮੇਸ਼ਾ ਜਿਹੜੀ ਕਾਂਗਰਸ ਪਾਰਟੀ ਦੇ ਨਾਲ ਰਿਹਾ। ਇਹ ਮੇਰਾ ਤਜਰਬਾ, ਮੈਂ ਕੋਈ ਆਪਣੀ ਚੋਣ ਲੜਨ ਤੋਂ ਹੀ ਪਹਿਲਾਂ ਕਹਿ ਰਿਹਾ। ਉਹਦੇ ਵਿੱਚ ਜਿਹੜੀ ਜੇ ਆਪਾਂ ਮਿਹਨਤ ਕਰ ਲਾਂਗੇ, ਉਹਦੇ 'ਚ ਆਪਾਂ ਨੂੰ ਸ਼ਹਿਰ ਵਾਲਿਆਂ ਨੂੰ ਮਿਹਨਤ ਕਰਨੀ ਪਏਗੀ। ਜਿੰਨੀ ਸਾਡੀ ਮਦਦ ਦੀ ਲੋੜ ਹੈ, ਰਾਤ ਦੇ 12 ਵਜੇ ਕਹੋਗੇ ਕੰਪੇਨ ਕਰਨੀ ਨੇ ਤਾਂ ਰੋਜ਼ ਸ਼ਾਮ ਨੂੰ ਆ ਗਿਆ ਕਰਾਂਗੇ। ਜਦੋਂ ਕਹੋਗੇ ਉਸ ਵੇਲੇ ਆ ਕੇ ਤੁਹਾਡੇ ਨਾਲ ਲੱਗ ਗਿਆ ਕਰਾਂਗੇ, ਚਾਹੇ ਡੋਰ ਟੂ ਡੋਰ ਜਾਣਾ ਹੈ, ਚਾਹੇ ਕਿਤੇ ਆਪਾਂ ਵਾਰਡਾਂ ਦੇ ਵਿੱਚ ਮੀਟਿੰਗਾਂ ਕਰਨੀਆਂ ਨੇ, ਚਾਹੇ ਕੋਈ ਹੋਰ ਪ੍ਰੋਗਰਾਮ ਬਣਾਉਣਾ, ਪ੍ਰੋਗਰਾਮ ਉਹ ਤੁਹਾਡਾ ਸ਼ਹਿਰ ਵਾਲਿਆਂ ਦਾ ਸਪੈਸ਼ਲ ਹੋਏਗਾ। ਮੈਂ ਇਹੋ ਤੁਹਾਨੂੰ ਬੇਨਤੀ ਕਰਨ ਦੇ ਵਾਸਤੇ ਆਇਆ, ਕਿਉਂਕਿ ਆਪਾਂ ਤਗੜੇ ਹੋ ਕੇ ਪਈਏ, ਆਉਣ ਵਾਲਾ ਸਮਾਂ ਤੁਹਾਡਾ ਹੈ। ਕੋਈ ਸ਼ੱਕ ਵਾਲੀ ਗੱਲ ਨਹੀਂ, ਦੇਸ਼ ਦੇ ਵਿੱਚ ਵੀ ਸਮਾਂ ਲੋਕ, ਕਿਉਂਕਿ ਪਹਿਲਾਂ ਕਹਿੰਦੇ ਸੀ, ਮੋਦੀ ਕਹਿੰਦਾ ਸੀ ਕਿ 400 ਪਾਰ। ਅੱਜ ਹਾਲਾਤ ਇਹ ਬਣ ਗਏ ਨੇ ਦੇਸ਼ ਦੇ ਕਿ ਇਹ ਸਾਰੀ ਦੁਨੀਆ ਨੇ ਕਹਿਣਾ ਚਾਲੂ ਕਰਤਾ। ਮੈਂ ਆਪਣੇ ਦੇਸ਼ ਦੀ ਗੱਲ ਨਹੀਂ ਕਰ ਰਿਹਾ, ਚਾਹੇ ਅਮਰੀਕਾ ਹੈ, ਚਾਹੇ ਰੂਸ ਹੈ, ਚਾਹੇ ਜਿੰਨੀਆਂ ਵੀ ਦੇਸ਼ ਦੀਆਂ, ਸਾਡੇ ਹਿੰਦੁਸਤਾਨ ਦੇ ਵਿੱਚ ਨਹੀਂ, ਦੁਨੀਆ ਦੀ ਜਿਹੜੀਆਂ ਵੱਡੀਆਂ ਤਾਕਤਾਂ ਨੇ, ਉਹਨਾਂ ਨੇ ਕਹਿਣਾ ਚਾਲੂ ਕਰਤਾ ਹੈ ਕਿ ਮੋਦੀ ਦੀ ਅੱਗੇ ਵਾਲੀ ਗੱਲ ਨਹੀਂ ਰਹੀ, ਮੋਦੀ ਜਾ ਰਿਹਾ ਹੈ। ਉਹਦੇ ਵਾਸਤੇ ਦੇਸ਼ ਦੇ ਵਿੱਚ ਵੀ ਆਪਣੀ ਇੰਡੀਆ ਅਲਾਇੰਸ ਦੀ ਗਵਰਨਮੈਂਟ ਬਣ ਰਹੀ ਔਰ ਉਹਦੇ ਵਾਸਤੇ ਆਪਾਂ ਲੋਕਾਂ ਨੇ ਯੋਗਦਾਨ ਪਾਣਾ ਹੈ। ਪੰਜਾਬ ਐਡਾ ਵੱਡਾ ਯੋਗਦਾਨ ਪਾ ਸਕਦਾ। ਮੈਨੂੰ ਇਹ ਪੂਰਨ ਉਮੀਦ ਹੈ ਕਿ ਭਗਵੰਤ ਮਾਨ ਤਾਂ ਕਹਿੰਦਾ ਹੈ ਕਿ 13-0 ਹੋਣਗੀਆਂ, ਪਰ ਮੈਂ ਇਹ ਦਾਅਵੇ ਦੇ ਨਾਲ ਕਹਿਣਾ ਆ, ਤਗੜੇ ਹੋ ਕੇ ਤੁਸੀਂ ਸਾਰੇ ਪੈ ਜਾਓ, ਲੋਕ ਤੁਹਾਡੇ ਨਾਲ ਤਿਆਰ ਬੈਠੇ ਨੇ। ਜਦੋਂ ਕਿਤੇ ਟੈਲੀਫੋਨ ਸਵੇਰੇ ਕਰੀਦਾ, ਹਰ ਬੰਦਾ ਕਾਂਗਰਸ ਪਾਰਟੀ ਦੀ ਗੱਲ ਕਰਦਾ। ਲੋਕ ਤੰਗ ਬੈਠੇ ਨੇ ਇਸ ਵੇਲੇ। ਲੋਕ ਚਾਹੁੰਦੇ ਨੇ ਕਿ ਬੀਜੇਪੀ ਤੋਂ ਖਹਿੜਾ ਛੁਡਾਇਆ ਜਾਏ। ਲੋਕ ਚਾਹੁੰਦੇ ਨੇ ਕਿ ਭਗਵੰਤ ਮਾਨ ਜਿਹੜੀ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਹੈ, ਇਹਨਾਂ ਲੋਕਾਂ ਤੋਂ ਔਰ ਜਿਹੜੇ ਚੋਰ ਫਿਰਦੇ ਨੇ ਇਹਨਾਂ ਨੂੰ ਭਜਾ ਕੇ ਇੱਥੋਂ ਇਹਨਾਂ ਨੂੰ ਫਾਰਗ ਕੀਤਾ ਜਾਏ, ਤਾਂ ਜੋ ਕਿ ਆਉਣ ਵਾਲਾ ਸਮਾਂ ਚੰਗਾ ਹੈ, ਇਹ ਪੰਜਾਬ ਸ਼ਾਂਤੀ ਦੇ ਨਾਲ ਵਸ ਸਕੇ। ਪੰਜਾਬ ਦੀ ਸ਼ਾਂਤੀ ਬੜੀ ਔਖੀ ਆਈ ਹੈ। ਇਸ ਪੰਜਾਬ ਨੂੰ ਦੂਜੀ ਵਾਰ ਅਸੀਂ ਜਿਹੜੀ ਉਸ ਚੀਜ਼ ਦੇ ਵੱਲ ਨਹੀਂ ਜਾਣਾ। ਇਹ ਬੇਨਤੀ ਮੈਂ ਤੁਹਾਨੂੰ ਕਰਨ ਦੇ ਵਾਸਤੇ ਆਇਆ। ਮੈਂ ਜ਼ਿਆਦਾ ਨਾ ਕਹਿੰਦਾ ਆ। ਤੁਹਾਡਾ ਖਾਸ ਤੌਰ ਤੇ ਜਿੰਨੇ ਕੌਂਸਲਰ ਸਾਹਿਬ ਜੇ, ਜਿੰਨੇ ਸ਼ਹਿਰ ਵਾਲੇ ਜੇ ਤੇ ਜਿੰਨੇ ਮੇਰੇ ਆਲੇ ਦੁਆਲੇ ਦੇ ਪਿੰਡਾਂ ਤੋਂ ਸਾਰੇ ਸਤਿਕਾਰਯੋਗ ਵੀਰ ਆਏ ਜੇ, ਮੈਂ ਤੁਹਾਡਾ ਧੰਨਵਾਦ ਵੀ ਕਰਨਾ ਤੇ ਨਾਲ ਇਹੋ ਬੇਨਤੀ ਕਰਨੇ ਆ ਕਿ ਤਗੜੇ ਹੋ ਕੇ ਆਪਾਂ ਸਾਥ ਦਈਏ। ਜੇ ਇਹ 14 ਦਿਨਾਂ ਦੇ ਵਿੱਚ ਆਪਾਂ ਸਾਰੇ ਸ਼ੇਰ ਸਿੰਘ ਘੁਬਾਇਆ ਬਣ ਗਏ, ਸ਼ੇਰ ਸਿੰਘ ਘੁਬਾਇਆ ਆਪਾਂ ਸਾਰਿਆਂ ਨੂੰ ਬਣਨਾ ਪਏਗਾ ਜੇ ਆਪਣੀ ਸਾਰਿਆਂ ਨੇ ਨੀਅਤ ਔਰ ਨੀਤੀ ਠੀਕ ਰੱਖਣੀ। ਜੇ ਆਪਾਂ ਰੱਖਾਂਗੇ ਤਾਂ ਆਪਾਂ ਸੀਟ ਵੀ ਜਿੱਤਾਂਗੇ, 13 ਦੇ 13 ਸੀਟਾਂ ਜਿੱਤੀਆਂ ਜਾਣਗੀਆਂ। ਆਪਣਾ ਪੰਜਾਬ ਦੇ ਵਿੱਚ ਵੀ 27 ਦੇ ਵਿੱਚ ਰਾਜ ਆਏਗਾ। ਜਦੋਂ ਰਾਜ ਆ ਜਾਏਗਾ, ਉਸ ਵੇਲੇ ਛੋਟੀਆਂ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਸਰਕਾਰ ਜਦੋਂ ਆ ਜਾਏ ਉਸ ਵੇਲੇ ਹਰ ਬੰਦੇ ਨੂੰ ਆਸਰਾ ਹੋ ਜਾਂਦਾ, ਚਾਹੇ ਕੋਈ ਵੀ ਵਰਕਰ ਹੋਵੇ। ਸਰਕਾਰ ਦਾ ਤਾਂ ਰੋਹਬ ਵੀ ਬੜਾ ਹੁੰਦਾ, ਜੇ ਚੰਗਾ ਕਿਤੇ ਕੋਈ ਲੀਡਰ ਆ ਜਾਏ, ਆਪੇ ਸਾਰੀਆਂ ਗੱਲਾਂ ਹੁੰਦੀਆਂ ਜਾਂਦੀਆਂ ਨੇ। ਮੈਂ ਤੁਹਾਡਾ ਇੰਨੀਆਂ ਗੱਲਾਂ ਕਹਿ ਕੇ ਧੰਨਵਾਦ ਵੀ ਕਰਦਾ ਔਰ ਨਾਲ ਅੱਜ ਤੋਂ ਬਾਅਦ ਬੇਨਤੀ ਕਰਨਾ ਕਿ 13-14 ਦਿਨ ਆਪਾਂ ਕਾਂਗਰਸ ਪਾਰਟੀ ਦੇ ਵਾਸਤੇ ਆਪਣੇ ਆਪ ਨੂੰ ਅਰਪਿਤ ਕਰ ਦਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਣਾ ਨਹੀਂ, ਇੱਕ ਮਿੰਟ ਬੈਠੋ, ਬਹਿ ਜਾਓ ਭੰਡਾਰੀ ਸਾਹਿਬ, ਬਹਿ ਜਾਓ ਇੱਕ ਮਿੰਟ ਸਿਰਫ, ਇੱਕ ਮਿੰਟ, ਜਾਣਾ ਨਹੀਂ। ਬਹੁਤ ਬਹੁਤ ਜੋਸਨ ਸਾਹਿਬ ਤੁਹਾਡਾ ਧੰਨਵਾਦ।